ਹਾਂਜੀ, ਨਮਸਕਾਰ ਦੋਸਤੋ। ਆਹ ਇੱਕ ਮੈਂ ਤੁਹਾਨੂੰ ਨਾ ਰਕਬਾ ਦਿਖਾਲਣ ਲੱਗਾ ਬਜਵਾੜੇ ਦਾ, ਜਿਹੜਾ ਕਿ ਬੈਂਸ ਕਲੋਨੀ ਦੇ ਵਿੱਚ ਪੈਂਦਾ ਇਹ। ਬੈਂਸ ਕਲੋਨੀ, ਨਿਊ ਬੈਂਸ ਕਲੋਨੀ। ਸੋ ਮੈਨੂੰ ਇੱਕ ਕੰਪਲੇਂਟ ਆਈ ਸੀਗੀ, ਮੈਨੂੰ ਇੱਕ ਕੰਪਲੇਂਟ ਆਈ ਸੀ ਕਿ ਚੋਅ ਦੇ ਵਿੱਚ ਕੋਈ ਬੰਦੇ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਨੀਆਂ ਭਰ ਰਹੇ ਆ ਇੱਧਰ। ਸੋ ਮੈਂ ਇਹਨਾਂ ਦੇ ਨਾਲ ਆ ਕੇ ਗੱਲਬਾਤ ਕੀਤੀ ਤੇ ਗੱਲਬਾਤ ਕਰਨ ਤੋਂ ਬਾਅਦ ਜੋ ਮੈਂ ਕਾਗਜ਼ ਪੱਤਰ ਦੇਖੇ, ਇਹਦੀ ਮੈਜ਼ਰਮੈਂਟ ਕੀਤੀ ਆਪਾਂ ਚੋਅ ਦੀ, ਤੇ ਮਤਲਬ ਇਹਨਾਂ ਨੂੰ ਮੈਂ ਕਹਿ ਕੇ ਗਿਆ ਸਪੈਸ਼ਲੀ ਕਿ ਤੁਸੀਂ ਚੋਅ ਦੇ ਵਿੱਚ ਜਿਹੜੀਆਂ ਹੈਗੀਆਂ ਨੀਆਂ ਜਿਹੜੀਆਂ ਇਹ ਭਰ ਰਹੇ ਆ ਵਾਲੀਆਂ, ਇਹ ਨਾ ਭਰੋ, ਕਿ ਜਿੰਨਾ ਚਿਰ ਸਾਡਾ ਪੰਚਾਇਤ ਦਾ ਜਿਹੜਾ ਜੋ ਵੀ ਕਾਗਜ਼ੀ ਕਾਰਵਾਈ ਹੈਗੀ ਆ, ਜਿੰਨਾ ਚਿਰ ਇਹ ਪੂਰੀ ਨਹੀਂ ਹੁੰਦੀ, ਓਨਾ ਚਿਰ ਤੁਸੀਂ ਨੀਆਂ ਨਾ ਭਰੋ, ਹਲੇ ਰੁਕ ਲਓ। ਜਿਹੜਾ ਤੁਹਾਡਾ ਐਕਚੁਅਲ 'ਚ ਰਕਬਾ ਹੋਊਗਾ, ਉਹ ਤੁਹਾਨੂੰ ਅਸੀਂ ਦੇ ਦਾਂਗੇ, ਕਿਉਂਕਿ ਗਰੀਬ ਮਾਰ ਅਸੀਂ ਵੀ ਨਹੀਂ ਕਰਨੀ, ਠੀਕ ਹੈ। ਪਰ ਇਹ ਬੰਦੇ ਜਿਹੜੇ ਹੈਗੇ ਆ, ਦੇਖੋ, ਧੱਕੇ ਦੇ ਨਾਲ ਹੀ ਜਿਹੜਾ ਇਹ ਕੱਲ੍ਹ ਦੇ ਨੀਆਂ ਭਰਨ ਡਏ ਆ ਇੱਥੇ। ਸੋ ਇਹ ਸਾਰਾ ਚੋਅ ਦਾ ਏਰੀਆ ਆ, ਜਿੰਨੀ ਕੁ ਪੈਮਾਇਸ਼ ਮੈਂ ਆਪ ਕੀਤੀ ਆ ਪੰਚਾਇਤ ਵੱਲੋਂ। ਸੋ ਇਹ ਜਿਹੜਾ ਰਕਬਾ ਹੈਗਾ, ਇਹ ਚੋਅ ਦੇ ਵਿੱਚ ਆਉਂਦਾ ਹੈ। ਇਹ ਵਾਲਾ ਰਕਬਾ ਜਿਹੜਾ ਆ, ਉਹ ਚੋਅ ਦੇ ਵਿੱਚ ਆ ਰਿਹਾ। ਸੋ ਇਹਨਾਂ ਬੰਦਿਆਂ ਨੂੰ ਮੈਂ ਕੱਲ੍ਹ ਬੇਨਤੀ ਵੀ ਕੀਤੀ, ਮੈਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ ਵੀ ਇਹਦੀ ਜਿਹੜੀ ਐਕਚੁਅਲ ਪੈਮਾਇਸ਼ ਕਰਾ ਕੇ, ਸੋ ਜੋ ਇਹਨਾਂ ਦਾ ਹਿੱਸਾ ਬਣਦਾ ਇਹਨਾਂ ਨੂੰ ਦਿੱਤਾ ਜਾਵੇ, ਜੋ ਪੰਚਾਇਤ ਦਾ ਆ ਉਹਨੂੰ ਛੱਡ ਦਿੱਤਾ ਜਾਵੇ। ਪਰ ਇਹ ਬੰਦੇ ਫਿਰ ਵੀ ਆ ਦੇਖੋ, ਥਾਣੇ ਕੰਪਲੇਂਟ ਕਰਨ ਦੇ ਬਾਵਜੂਦ ਵੀ ਇਹ ਬੰਦੇ ਦੇਖੋ, ਆਹ ਦੇਖੋ, ਫਿਰ ਅੱਜ ਕੰਮ ਕਰਨ ਡਏ ਆ। ਠੀਕ ਹੈ ਜੀ। ਸੋ ਇਹਨਾਂ ਨੂੰ ਮੈਂ ਰਿਕੁਐਸਟ ਫੇਰ ਦੁਬਾਰਾ ਇੱਕ ਵਾਰੀ ਕਰ ਰਿਹਾ ਵੀ ਭਾਈ ਇਹ ਕੰਮ ਬੰਦ ਕਰ ਦਿਓ, ਮੁੜ ਕੇ ਫਾਇਦਾ ਕੋਈ ਨਹੀਂ ਹੋਣਾ ਤੁਹਾਡਾ। ਜਿਹੜਾ ਮਟੀਰੀਅਲ ਹੈਗਾ ਜਿਹੜਾ ਤੁਸੀਂ ਲਾ ਰਹੇ ਹੋ, ਜੇ ਇਹ ਰਕਬਾ ਜਿਹੜਾ ਹੈਗਾ ਪੰਚਾਇਤ ਦੇ ਵਿੱਚ ਆ ਗਿਆ ਤਾਂ ਫਿਰ ਇਹ ਤੁਹਾਨੂੰ ਸਾਰਾ ਡਿਸਟਰੋਏ ਕਰਨਾ ਪੈਣਾ, ਸਾਰਾ ਇਹ ਖਾਲੀ ਕਰਨਾ ਪੈਣਾ। ਉਹਦੇ 'ਚ ਤੁਹਾਡੀ ਲੇਬਰ ਦਾ ਵੀ ਨੁਕਸਾਨ ਹੋ ਜਾਣਾ ਤੇ ਤੁਹਾਡਾ ਮਟੀਰੀਅਲ ਵੀ ਵੇਸਟ ਜਾਊਗਾ। ਪਰ ਕੁਝ ਬੰਦੇ ਜਿਹੜੇ ਮਗਰ ਐਦਾਂ ਦੇ, ਇਹਨਾਂ ਦੇ ਮਗਰ ਜਿਹੜੇ ਚੜ੍ਹੇ ਹੋ ਆ, ਜਿਨ੍ਹਾਂ ਨੇ ਇਹ ਰਕਬਾ ਵੇਚਿਆ ਇਹਨਾਂ ਨੂੰ, ਸੋ ਉਹ ਇਹਨਾਂ ਨੂੰ ਇਹ ਗੱਲ ਕਹਿ ਰਹੇ ਕਿ ਨਹੀਂ, ਤੁਸੀਂ ਆਪਣੀਆਂ ਨੀਆਂ ਭਰੋ, ਆਪਣਾ ਕਬਜ਼ਾ ਲਓ। ਠੀਕ ਹੈ ਜੀ। ਸੋ ਇੱਕ ਦੋ ਗੱਲਾਂ ਤੁਹਾਡੇ ਨਾਲ ਮੈਂ ਹੋਰ ਸਾਂਝੀਆਂ ਕਰ ਦਿੰਦਾ, ਜਿੱਦਾਂ ਜਿੱਦਾਂ ਹੁਣ ਇਹ, ਕਿਉਂਕਿ ਦੇਖੋ, ਬੱਬੂ ਨੂੰ ਸਰਪੰਚ ਨਾ ਬਣਨ ਦੇਣਾ, ਉਹਦੇ ਸਭ ਤੋਂ ਵੱਡੇ ਕਾਰਨ ਇਹ ਆ ਕਿ ਜਿਹੜੇ ਇਦਾਂ ਦੇ ਧੱਕੇ ਨਾਲ ਜ਼ਮੀਨਾਂ ਸਾਂਭੀਆਂ ਗਈਆਂ ਪੰਚਾਇਤ ਦੀਆਂ, ਜਿਨ੍ਹਾਂ ਦੀ ਕਦੀ ਕਿਸੇ ਨੇ ਕੋਈ ਪੁੱਛ ਗਿੱਛ ਨਹੀਂ ਕੀਤੀ, ਠੀਕ ਆ। ਪਰ ਆਪਾਂ ਦੱਸਿਆ ਸੀ ਕਿ ਜਦੋਂ ਅਸੀਂ ਕਿਤੇ ਇਸ ਸਿਸਟਮ ਦੇ ਵਿੱਚ ਆ ਗਏ ਤਾਂ ਮੈਂ ਕੱਲਾ ਕੱਲਾ ਸਿਸਟਮ ਸੈੱਟ ਕਰੂੰਗਾ। ਆਹ ਸਾਰਾ ਚੋਅ ਦਾ ਏਰੀਆ ਜੀ ਜਿਹੜਾ ਸਾਰਾ ਕਵਰ ਕੀਤਾ, ਆਹ ਸਾਰਾ ਚੋਅ ਦਾ ਏਰੀਆ ਆ, ਠੀਕ ਆ। ਆਹ ਸਾਹਮਣੇ ਸਾਡਾ ਸਤਸੰਗ ਘਰ ਆ, ਸੋ ਮੈਂ ਇਹਨਾਂ ਨੂੰ ਬੇਨਤੀ ਕਰਕੇ ਗਿਆ, 4 ਦਿਨ ਤੋਂ ਬੇਨਤੀ ਕਰ ਰਿਹਾ ਕਿ ਤੁਸੀਂ ਇੱਥੇ ਨਾ ਨੀਆਂ ਭਰੋ, ਇਹ ਰਕਬਾ ਜਿਹੜਾ ਇਹ ਚੋਅ ਦਾ ਹੈਗਾ, ਤੁਸੀਂ ਚੋਅ ਦੇ ਵਿੱਚ ਹੀ ਨੀਆਂ ਭਰ ਰਹੇ ਆ। ਸਾਰੇ ਕਾਗਜ਼ ਵੀ ਦੇਖ ਲਏ ਆ। ਉਸ ਤੋਂ ਬਾਅਦ BDO ਸਾਹਿਬ ਨੂੰ ਵੀ ਬੇਨਤੀ ਕਰ ਦਿੱਤੀ ਆ, DC ਸਾਹਿਬ ਨੂੰ ਵੀ ਬੇਨਤੀ ਕੀਤੀ ਆ ਵੀ ਇਹਦੀ ਪਮੈਸ਼ ਕਰਾ ਕੇ ਜੋ ਸਾਡਾ ਰਕਬਾ ਪੰਚਾਇਤ ਦਾ ਨਿਕਲਦਾ ਉਹ ਤੁਸੀਂ ਖਾਲੀ ਕਰਵਾਓ। ਤੇ ਉਸ ਤੋਂ ਬਾਅਦ ਜਿਹੜਾ ਹੈਗਾ, ਜਿਹੜਾ ਉਹਨਾਂ ਦਾ ਜੋ ਬਣਦਾ ਹੈਗਾ, ਅਸੀਂ ਉਹਨਾਂ ਨੂੰ ਨਹੀਂ ਰੋਕਦੇ। ਜੋ ਪੰਚਾਇਤ ਦਾ ਰਕਬਾ ਆ ਉਹ ਤੋਂ ਖਾਲੀ ਕਰਵਾਇਆ ਜਾਵੇ, ਕਿਉਂਕਿ ਜਿਹੜੀ ਮੈਂ ਪਮੈਸ਼ ਕੀਤੀ ਆ, ਹੋ ਸਕਦਾ ਮੇਰੀ ਪਮੈਸ਼ ਕੋਈ ਗੜਬੜ ਹੋਵੇ। ਠੀਕ ਆ ਜੀ। ਆਹ ਸਾਰਾ ਰਕਬਾ ਜਿਹੜਾ ਹੈਗਾ ਪੰਚਾਇਤ ਦਾ ਤੁਸੀਂ ਦੇਖ ਸਕਦੇ ਆ, ਆਹ ਵਾਲਾ। ਇਹ ਹੁਣ ਇਹਨਾਂ ਨੂੰ ਮੈਂ ਪਰਸੋਂ ਕਹਿ ਕੇ ਗਿਆ ਸੀ ਵੀ ਇਹਨੂੰ ਖਾਲੀ ਕਰੋ, ਵੀ ਤੁਸੀਂ ਇਹ ਨਜਾਇਜ਼ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਸਾਡਾ ਚੋਅ ਹੈਗਾ ਪੰਚਾਇਤ ਦਾ ਤੁਸੀਂ ਕਵਰ ਕੀਤਾ ਆ। ਸੋ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਪਾਣੀ ਆ ਜਾਏ ਪਿੱਛੋਂ ਜਾਂ ਕੋਈ ਵੀ ਗੱਲ ਹੁੰਦੀ ਆ ਤੇ ਕੋਈ ਵੱਡੀ ਮਿਸਹੈਪਨਿੰਗ ਹੋ ਸਕਦੀ ਆ। ਸੋ ਜਿਹੜੇ ਬਾਰ-ਬਾਰ ਫੋਨ ਕਾਲਸ ਆ ਰਹੇ ਇੰਨੇ ਮੈਨੂੰ ਇੱਧਰੋਂ ਉੱਧਰੋਂ ਖੱਬਿਓਂ ਸੱਜਿਓਂ, ਇਹਦਾ ਮਤਲਬ ਤਾਂ ਕਲੀਅਰ ਸਾਫ਼ ਜ਼ਾਹਰ ਹੁੰਦਾ ਕਿ ਇਸ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਗੜਬੜ ਜ਼ਰੂਰ ਆ, ਕਿਉਂਕਿ ਜਿੰਨੇ ਕੁ ਮੈਨੂੰ ਫੋਨ ਆ ਰਹੇ ਆ ਨਾ, ਕਦੀ ਕਿਸੇ ਮੈਂਬਰ ਦਾ ਫੋਨ ਆ ਰਿਹਾ, ਕਦੀ ਕਿਸੇ ਪ੍ਰਧਾਨ ਦਾ ਫੋਨ ਆ ਰਿਹਾ, ਇਹਦਾ ਮਤਲਬ ਕਿ ਵਾਕਈ ਇਸ ਜਗ੍ਹਾ ਦੇ ਵਿੱਚ ਕੋਈ ਨਾ ਕੋਈ ਗੜਬੜ ਆ ਕਿ ਜਿਹੜਾ ਇਹ ਬੰਦੇ ਮੇਰੇ ਕਹਿਣ ਤੋਂ ਬਾਅਦ ਇਹਨਾਂ ਨੇ ਕੰਮ ਸ਼ੁਰੂ ਕੀਤਾ ਕਿ ਫਟਾਫਟ ਆਪਾਂ ਇਹਦੀਆਂ ਨੀਆਂ ਭਰ ਕੇ ਤੇ ਇਹਨੂੰ ਆਪਣੇ ਕਬਜ਼ੇ 'ਚ ਲੈ ਲਈਏ। ਠੀਕ ਆ ਜੀ। ਸੋ ਆਹ ਜਿੰਨਾ ਵੀ ਰਕਬਾ ਹੈਗਾ ਇਹ ਸਾਡਾ, ਇਹਦੀ ਜਿਹੜੀ ਚੋਅ ਦੀ ਚੌੜਾਈ ਹੈ ਇੱਥੋਂ 110 ਫੁੱਟ ਆ। ਸੋ ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਸਾਡਾ 110 ਫੁੱਟ ਛੱਡ ਕੇ ਤੁਸੀਂ ਜੋ ਤੁਹਾਡਾ ਨਾਲ ਰਕਬਾ ਨਿਕਲਦਾ ਹੈਗਾ ਤੁਸੀਂ ਆਪਣਾ ਬਗਲ ਲਓ। ਹੁਣ ਸਾਡੇ 110 ਫੁੱਟ ਜਿਹੜੇ ਹੈਗੇ ਆ, ਜਿੱਥੇ ਆ ਇਹ ਕੰਧ ਹੈਗੀ ਆ, ਕੰਧ ਤੋਂ ਵੀ 15 ਫੁੱਟ ਅੰਦਰ ਜਾ ਰਹੇ ਆ। 15-20 ਫੁੱਟ ਅਸੀਂ ਇਸ ਆਹ ਦੀਵਾਰ ਹੈਗੀ ਆ, ਇਹ ਦੀਵਾਰ ਤੋਂ ਅਸੀਂ 15-20 ਫੁੱਟ ਆ ਜਾਂਦੇ ਪਏ। ਇਹਨਾਂ ਨੇ ਇੱਥੇ ਆ ਇਹਨਾਂ ਨੇ ਨੀਂਹ ਭਰੀ ਆਹ ਵਾਲੀ, ਆਹ ਵਾਲੀ, ਜਦ ਕਿ ਸਾਡਾ ਰਕਬਾ ਉਹ ਪਿੱਛੇ ਤੱਕ ਜਾ ਰਿਹਾ। ਔਰ ਸਭ ਤੋਂ ਹੈਰਾਨਗੀ ਦੀ ਗੱਲ ਆ, ਜਿਹੜਾ ਉਹ ਮਗਰਲੇ ਪਾਸੇ ਪਲਾਟ ਆ, ਉਹ ਪਲਾਟ ਦੇ ਮਗਰ ਰਜਿਸਟਰੀ ਦੇ ਵਿੱਚ ਜਿਹੜਾ ਚੈੱਕ ਕੀਤਾ, ਉਹਦੇ ਪਿੱਛੇ ਚੋਅ ਲਿਖਿਆ ਆ। ਆਹ ਦੇਖੋ, ਆਹ ਪਲਾਟ ਹੈਗਾ, ਆਹ ਪਲਾਟ ਆ ਬਿੱਲੂ ਫਰਨੀਚਰ ਹਾਊਸ ਵਾਲਿਆਂ ਦਾ, ਠੀਕ ਆ। ਇਹਦੇ ਜਿਹੜੀ ਮਗਰਲੀ ਆਹ ਜਗ੍ਹਾ ਆ, ਰਜਿਸਟਰੀ ਦੇ ਵਿੱਚ ਇੱਥੇ ਚੋਅ ਲਿਖਿਆ ਆ। ਜੇ ਰਜਿਸਟਰੀ ਦੇ ਵਿੱਚ ਚੋਅ ਲਿਖਿਆ ਆ ਤਾਂ ਫਿਰ ਉਹਦੇ ਚੋਅ ਦੇ ਮਗਰ ਆਪਾਂ ਕਿੱਦਾਂ ਕਿਸੇ ਨੂੰ ਮਤਲਬ ਪਲਾਟ ਦੇ ਸਕਦੇ ਆ? ਪਹਿਲੀ ਗੱਲ ਤਾਂ ਇਹੀ ਆ, ਜੇ ਰਜਿਸਟਰੀ ਦੇ ਵਿੱਚ 1999 ਦੇ ਵਿੱਚ ਰਜਿਸਟਰੀ ਹੋਈ ਆ, ਉਹਦੇ ਪਿੱਛੇ ਚੋਅ ਲਿਖਿਆ ਆ ਕਿ ਇਹ ਚੋਅ ਆ, ਫਿਰ ਚੋਅ ਦੇ ਮਗਰ ਇਹ ਫਿਰ ਪਲੋਟਿੰਗ ਕਿੱਦਾਂ ਹੋਣ ਲੱਗ ਪਈ? ਠੀਕ ਆ ਜੀ। ਇਸ ਕਰਕੇ ਆਪਾਂ ਨੂੰ ਕਿਤੇ ਨਾ ਕਿਤੇ ਇਹਦੇ ਵਿੱਚ ਕੋਈ ਨਾ ਕੋਈ ਗੜਬੜ ਲੱਗਦੀ ਆ। ਇਸ ਕਰਕੇ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਕੰਮ ਜਿਹੜਾ ਬੰਦ ਕਰ ਦਿਓ ਫਿਲਹਾਲ। ਜਦੋਂ ਸਾਡੀ ਜਿਹੜਾ ਹੈਗਾ ਸਿਸਟਮ ਇਹਦੀ ਪਮੈਸ਼ ਕਰਾਵਾਂਗੇ, ਉਸ ਤੋਂ ਬਾਅਦ ਆਹ ਦੇਖੋ ਨਾ ਸਾਰਾ ਸਿਸਟਮ ਜਿਹੜਾ ਹੈਗਾ ਸਾਰਾ ਪੰਚਾਇਤ ਦੀ ਜਗ੍ਹਾ ਆ। ਇਹ ਹੁਣ ਪੁੱਛਾਂਗੇ ਇਹਨਾਂ ਨੂੰ ਵੀ ਤੁਹਾਡੇ ਕੋਲੋਂ ਇੱਥੇ ਕੌਣ ਕਿਰਾਇਆ ਲੈ ਰਿਹਾ ਇਹਦਾ, ਕਿਹੜਾ ਵਸੂਲੀ ਕਰਦਾ। ਆਹ ਦੇਖੋ, ਇਹ ਸਾਰਾ ਚੋਅ ਦਾ ਸਿਸਟਮ ਆ।
ਇਹਨਾਂ ਨੂੰ ਹੁਣ ਪੁੱਛਾਂਗੇ ਵੀ ਤੁਹਾਡੇ ਕੋਲ ਕੌਣ ਇੰਨੇ ਚਿਰ ਦਾ ਕਿਰਾਇਆ ਲੈ ਰਿਹਾ, ਕਿਉਂਕਿ ਇਸ ਘੱਟ ਤੋਂ ਘੱਟ 10-10 15-15 ਸਾਲ ਇਹਨਾਂ ਨੂੰ ਹੋ ਗਏ ਇੱਥੇ ਬੈਠਿਆਂ ਨੂੰ। ਆਹ ਜਿਹੜੀਆਂ ਸ਼ੈੱਡਾਂ ਪਾਈਆਂ, ਇਹਦਾ ਰੈਂਟ ਕੌਣ ਲੈ ਰਿਹਾ? ਕਿਹਨੂੰ ਪੁੱਛ ਕੇ ਇਹਨਾਂ ਨੇ ਇੱਥੇ ਇਹ ਜਿਹੜਾ ਹੈਗਾ ਇੰਨਾ ਤਾਮਝਾਮ ਕੀਤਾ ਹੈ? ਸੋ ਇਹ ਡਰ ਜਿਹੜਾ ਸੀਗਾ ਨਾ, ਇਹ ਸਾਨੂੰ ਨਹੀਂ ਸੀ ਪਤਾ ਕਿ ਵੋਟਾਂ ਤੋਂ ਪਹਿਲਾਂ ਜਿਹੜੇ ਇਹ ਬੰਦੇ ਇੰਨੇ ਉਤਾਵਲੇ ਹੋਏ ਹੋ ਸੀਗੇ, ਵੀ ਪਤਾ ਸੀਗਾ ਜਿਹੜੀਆਂ ਧਾਂਦਲੀਆਂ ਬਾਹਰ ਆਉਣੀਆਂ। ਸੋ ਇਸ ਕਰਕੇ ਇਹ ਸਾਰਾ ਰਕਬਾ ਜਿਹੜਾ ਚੋ ਦਾ ਆ, ਠੀਕ ਆ। ਅਸੀਂ ਇਹਨਾਂ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਕਿ ਇਹ ਚੋ ਦਾ ਰਕਬਾ ਆ, ਹਲੇ ਨਾ ਤੁਸੀਂ ਆਪਣੀਆਂ ਨੀਆਂ ਭਰੋ। ਸੋ ਨਹੀਂ ਤਾਂ ਫਿਰ ਬਾਅਦ ਵਿੱਚ ਤੁਹਾਡਾ ਲੱਗਾ ਲਗਾਇਆ ਮਟੀਰੀਅਲ ਜਿਹੜਾ ਸਾਰਾ ਵੇਸਟ ਜਾਊਗਾ, ਠੀਕ ਆ ਨਾ ਜੀ। ਇਹ ਸਾਰਾ ਰਕਬਾ ਜਿੱਥੇ ਮੈਂ ਘੁੰਮਦਾ ਪਿਆ, ਸਾਰਾ ਕਾਗਜ਼ਾਂ ਦੇ ਹਿਸਾਬ ਨਾਲ ਜੇ ਚੱਲਦੇ ਆ ਤੇ ਕਾਗਜ਼ਾਂ ਦੇ ਹਿਸਾਬ ਨਾਲ ਇਹ ਚੋ ਆ। ਜਿੰਨਾ ਇਹਨਾਂ ਦਾ ਰਕਬਾ ਹੈਗਾ ਅਸੀਂ ਦੇਣ ਨੂੰ ਤਿਆਰ ਆ, ਪੰਚਾਇਤ ਦੇਣ ਨੂੰ ਤਿਆਰ ਆ, ਅਸੀਂ ਨਹੀਂ ਮਨਾ ਕਰਦੇ। ਪਰ ਜਿੰਨਾ ਚਿਰ ਸਰਕਾਰੀ ਸਿਸਟਮ ਜਿਹੜਾ ਹੈਗਾ ਉਹ ਜਿੰਨਾ ਚਿਰ ਸਾਡੀ ਤਸੱਲੀ ਨਹੀਂ ਹੁੰਦੀ ਓਨਾ ਚਿਰ। भैया, अभी ये काम करोगे ना फिर आपकी जिम्मेवारी है। मैं 3 दिन से आपको दे लो बोल रहा हूँ, हाँ 3 दिन से बोल रहा हूँ, अभी रिक्वेस्ट कर रहा हूँ, उसके बाद फिर कोई बात होगी फिर मुझे मत बोलना, ठीक है। आप गरीब आदमी हो, मैं गरीब मार नहीं करना चाहता हूँ, ठीक है। जिनसे आपने खरीदा है उनको बोलो कि सरपंच साहब से जाके मिलो, वो क्लियर करें पहले पूरा कागज, कार्रवाई पूरी होगी, उसके बाद जब मर्जी बनाओ, हम नहीं रोकते किसी को। अगर चो में बनाओगे फिर चो जो है वो सरकारी है, सरकार की प्रॉपर्टी में आप नहीं बना सकते, ठीक है ना। सो आपसे यही बस निवेदन है कि आप यहाँ पर काम बंद कर दो अभी, जब पूरा सिस्टम सेट हो जाएगा, मैच हो जाएगी, उसके बाद जैसे मर्जी बनाना, हम नहीं रोकते, ठीक है। ठीक।